2023-24 ਦਾ ਜਿਹੜਾ ਰਿਜ਼ਲਟ ਹੈ, ਉਹ ਡਿਕਲੇਅਰ ਕਰਨ ਜਾ ਰਹੇ ਹਾਂ ਤੇ ਇਸ ਦੇ ਨਾਲ ਹੀ ਵਿਭਾਗ ਵੱਲੋਂ ਸਾਨੂੰ ਹਦਾਇਤ ਹੋਈ ਹੈ ਕਿ ਜਿਹੜੀ ਮੈਗਾ ਪੀਟੀਐਮ ਆ, ਉਹ ਵੀ ਕੀਤੀ ਜਾਵੇ। ਜਿਹੜੀ ਬੱਚਿਆਂ ਦੀ ਪਰਫਾਰਮੈਂਸ ਆ, ਉਹ ਉਹਨਾਂ ਦੇ ਪੇਰੈਂਟਸ ਦੇ ਨਾਲ ਡਿਸਕਸ ਕੀਤੀ ਜਾਵੇ। ਸੋ ਅੱਜ ਸਾਡੇ ਕੋਲ ਹੁੰਮ ਹੁਮਾ ਕੇ ਸਾਡੇ ਵਿਦਿਆਰਥੀਆਂ ਦੇ ਜਿਹੜੇ ਪੇਰੈਂਟਸ ਨੇ, ਉਹ ਇੱਥੇ ਪਹੁੰਚੇ ਨੇ ਤੇ ਨਾਲ ਸਾਡੇ ਐਸਐਮਸੀ ਦੇ ਮੈਂਬਰਸ ਵੀ ਇੱਥੇ ਆਏ ਨੇ, ਸਕੂਲ ਮੈਨੇਜਮੈਂਟ ਕਮੇਟੀ ਦੇ। ਸਭ ਤੋਂ ਪਹਿਲਾਂ ਤੇ ਮੈਂ ਉਹਨਾਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਆਖਦਾ ਉਹਨਾਂ ਨੂੰ ਤੇ ਬਹੁਤ ਹੀ ਧੰਨਵਾਦੀ ਹਾਂ ਉਹਨਾਂ ਦਾ ਕਿ ਉਹਨਾਂ ਨੇ ਆਪਣੇ ਕੰਮਾਂ ਕਾਰਾਂ ਚੋਂ ਵਕਤ ਕੱਢ ਕੇ ਤੇ ਅੱਜ ਆਪਣੇ ਬੱਚੇ ਦਾ ਰਿਜ਼ਲਟ ਸੁਣਨ ਲਈ ਇੱਥੇ ਆਏ ਹਨ।
ਹਾਂਜੀ ਭਾਜੀ, ਗੁਰਮੁਖ ਨੂੰ ਭੇਜਿਆ ਜੇ। ਉਹ ਅੱਜ ਤੇ ਰਿਜ਼ਲਟ ਸੀ ਉਹਦਾ, ਇੱਥੋਂ ਕੰਮ ਤੇ ਸਟਾਰਟ ਹੈ।
Thank you ਜੀ। ਜਿਸ ਤਰ੍ਹਾਂ ਸਾਡੇ ਜਿਹੜੇ ਬੱਚੇ ਆ, ਉਹ ਸਾਰਾ ਸਾਲ ਪੜ੍ਹਦੇ ਰਹਿੰਦੇ ਆ।
ਮੈਂ ਤੇ ਪੱਕੀ ਕੀਤੀ ਸੀ। ਨਹੀਂ ਨਹੀਂ, ਮੈਂ ਪੱਕੀ ਕੀਤੀ ਸੀ 29 ਤਰੀਕ ਨੂੰ।
ਪੜ੍ਹਨ ਦੇ ਨਾਲ ਨਾਲ ਉਹ ਹੋਰ ਵੀ ਕਈ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਆ, ਉਹਨਾਂ ਵਿੱਚ ਹਿੱਸਾ ਲੈਂਦੇ ਆ, ਕੋ ਕਰਿਕੂਲਰ ਐਕਟੀਵਿਟੀਜ਼ 'ਚ।
ਕੰਮ ਤਾਂ ਸਟਾਰਟ ਹੈ ਭਾਜੀ, ਵੱਧ ਤੋਂ ਵੱਧ ਘੰਟਾ ਕੁ ਲੱਗੇਗਾ।
ਉਹਦੇ ਵਿੱਚ ਇਹ ਬੱਚੇ ਦੀ ਮਿਹਨਤ ਵੀ ਆ, ਸਾਡੇ ਅਧਿਆਪਕਾਂ ਦੀ ਵੀ ਮਿਹਨਤ ਆ ਤੇ ਨਾਲ ਦੇ ਨਾਲ ਸਾਡੇ ਜਿਹੜੇ ਪੇਰੈਂਟਸ ਨੇ ਬੱਚਿਆਂ ਦੇ, ਉਹਨਾਂ ਦੀ ਐਨਕਰੇਜਮੈਂਟ ਆ ਕਿ ਉਹ ਬੱਚੇ ਨੂੰ ਜਿਹੜੇ ਆ ਮੋਟੀਵੇਟ ਕਰਦੇ ਆ ਕਿ ਤੁਸੀਂ ਪੜ੍ਹੋ ਜਾਂ ਦੂਸਰੀ ਗਤੀਵਿਧੀਆਂ ਦੇ ਵਿੱਚ ਹਿੱਸਾ ਲਵੋ, ਕਿਉਂਕਿ ਜੇ ਆਪਾਂ ਡਿਵੈਲਪਮੈਂਟ ਚਾਹੁੰਦੇ ਆ ਪਰਸਨੈਲਿਟੀ ਦੀ, ਤੇ ਉਹ ਤਾਂ ਹੀ ਹੋ ਸਕਦੀ ਆ ਜੇ ਉਹ ਪੜ੍ਹਨ ਦੇ ਨਾਲ ਨਾਲ ਹੋਰ ਗਤੀਵਿਧੀਆਂ ਦੇ ਵਿੱਚ ਵੀ ਹਿੱਸਾ ਲਵੇ।
ਉਹਦੀ ਪਹਿਲੀ ਪੋਜੀਸ਼ਨ ਸੀ ਉਹਦੀ, ਤੁਸੀਂ ਭੇਜੋ ਫਸਟ ਆਇਆ ਸੀ ਇਹ। ਆ ਕਿੱਥੋਂ ਫੋਟੋ ਖਿੱਚੀ ਜਾਣ ਡਈ।
ਪਿਛਲੇ ਸਾਲ ਸਾਡੇ ਜਿਹੜੇ ਬੱਚੇ ਆ, ਉਹਨਾਂ ਨੇ ਖੇਡਾਂ ਦੇ ਵਿੱਚ ਵੀ ਬਹੁਤ ਮੱਲਾਂ ਮਾਰੀਆਂ। ਸਾਡੇ ਬੱਚੇ ਕਬੱਡੀ ਦੇ ਵਿੱਚ, ਫੁੱਟਬਾਲ ਦੇ ਵਿੱਚ ਸਟੇਟ ਖੇਡ ਕੇ ਆਏ ਤੇ ਸਟੇਟ ਤੋਂ ਇਹਨਾਂ ਨੂੰ ਮੈਡਲ ਵੀ ਮਿਲੇ ਆ ਤੇ ਕਈ ਬੱਚਿਆਂ ਨੂੰ ਕੈਸ਼ ਪ੍ਰਾਈਜ਼ ਵੀ ਮਿਲੇ ਆ। ਸਾਡੇ ਸਕੂਲ ਦੇ ਵਿੱਚ ਇੱਕ ਸਪੋਰਟਸ ਡਿਪਾਰਟਮੈਂਟ ਵੱਲੋਂ ਕਬੱਡੀ ਦਾ ਕੋਚ ਵੀ ਸਾਨੂੰ ਮਿਲਿਆ ਹੋਇਆ ਆ, ਜਿਹੜਾ ਕਿ ਬਹੁਤ ਹੀ ਮਿਹਨਤ ਦੇ ਨਾਲ ਉਹ ਮੈਡਮ ਨੇ, ਉਹ ਇਹਨਾਂ ਬੱਚਿਆਂ ਨੂੰ ਤਿਆਰੀ ਕਰਵਾਉਂਦੇ ਆ। ਸਵੇਰੇ ਵੀ ਤੁਸੀਂ ਬੱਚੇ ਭੇਜਦੇ ਜੇ, ਸ਼ਾਮ ਨੂੰ ਵੀ ਬੱਚਿਆਂ ਦੀ ਪ੍ਰੈਕਟਿਸ ਹੁੰਦੀ ਆ ਤੇ ਬਹੁਤ ਹੀ ਮਿਹਨਤ ਨਾਲ ਬੱਚੇ ਤਿਆਰੀ ਕਰਦੇ ਆ। ਸੋ ਗਾਂਹ ਵੀ ਬੱਚਿਓ, ਆਪਾਂ ਇਸੇ ਤਰੀਕੇ ਦੇ ਨਾਲ ਤੁਸੀਂ ਹਰ ਫੀਲਡ ਦੇ ਵਿੱਚ ਆਪਣੀ ਤਿਆਰੀ ਕਰਨੀ ਆ। ਜਿਵੇਂ ਤੁਸੀਂ ਪੇਰੈਂਟਸ ਸਾਡੇ ਬੱਚਿਆਂ ਦੇ ਦੇਖ ਰਹੇ ਨੇ ਕਿ ਸਾਡੇ ਸਕੂਲ ਦੇ ਵਿੱਚ ਕੰਸਟਰਕਸ਼ਨ ਚੱਲ ਰਹੀ ਹੈ। ਇਹਦੇ ਵਿੱਚ ਕਈ ਇਸ ਤਰ੍ਹਾਂ ਦੀਆਂ ਜਿਹੜੀਆਂ ਫੈਸਿਲਿਟੀਆਂ ਨੇ ਬੱਚਿਆਂ ਨੂੰ ਮਿਲਦੀਆਂ ਨੇ। ਸਾਇੰਸ ਲੈਬਸ ਬਣਨੀਆਂ ਨੇ ਸਾਡੇ ਸਕੂਲ 'ਚ, ਕੰਪਿਊਟਰ ਲੈਬ ਬਣਨੀ ਹੈ ਤੇ ਹੋਰ ਵੀ ਬਹੁਤ ਕੁਝ ਜਿਹੜਾ ਆ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿਹੜਾ।
ਕਿ ਇਹ ਬਹੁਤ ਸਾਰੀ ਐਕਟੀਵਿਟੀਜ਼ ਦੇ ਵਿੱਚ ਵੀ ਪਾਰਟਿਸਿਪੇਟ ਕਰਦੀ ਹੈ। ਜਸਮੀਤ ਕੌਰ।
ਇਹ ਛੋਟੇ ਪੈਕ 'ਚ ਵੱਡਾ ਧਮਾਕਾ ਸਾਡੇ ਕੋਲ। ਨੈਕਸਟ ਕਲਾਸ ਹੈ 6 ਆਹੀ 6B class. Next 7th A class. Clapping. ਜਿਹੜਾ ਹੈ ਨੈਸ਼ਨਲ ਲੈਵਲ ਦੇ ਉੱਤੇ ਸਪਟੈਂਬਰ ਦੇ ਵਿੱਚ ਜਾਣਾ ਹੈ ਦਿੱਲੀ ਵਿੱਚ। ਜਿਹੜੇ ਹੈ ਅਗਰ ਆਏ ਹੈ ਤਾਂ ਪਲੀਜ਼ ਉਹ ਸਟੇਜ ਤੇ ਆ ਜਾਣ। ਮੰਨਤਪ੍ਰੀਤ ਕੌਰ,
ਤੁਸੀਂ ਫਿਰ ਖੁੱਲੀਆਂ ਕਾਪੀਆਂ ਦਿੰਦੇ ਹੁੰਦੇ ਸੀ। ਹਾਂ।
ਪਵਨਦੀਪ ਕੌਰ,
ਕਿਉਂ, ਕਿਹੜੀ ਗੱਲੋਂ ਫਸ ਗਏ ਹੋ?
ਯਾਰ, ਇਹ ਸਾਡਾ ਕੰਮ ਕੀ ਇਹਦਾ? ਹਾਂ, ਉਹ ਕੋਈ ਨਹੀਂ ਹੁੰਦਾ, ਖਿੱਚੀ ਜਾਓ 15 ਕੁ ਮਿੰਟ ਤੇ ਲਾਓ ਅਜੇ ਹੋਰ।
ਸੁਖਦੀਪ ਸਿੰਘ 9th A class ਦੇ ਬੱਚੇ ਦੇ ਪੇਰੈਂਟਸ ਜਿਹੜੇ ਆਏ ਆ।
ਨਾ ਕਰੋ ਪਰਾਂ ਖੜੇ।
ਅਸੀਂ ਨੇ ਕਬੱਡੀ ਦੇ ਵਿੱਚ ਵੀ ਪਾਰਟਿਸਪੇਟ ਕਰਕੇ ਤੇ ਸਾਇੰਸ ਫੇਅਰ ਵਿੱਚ ਵੀ ਪਾਰਟਿਸਪੇਟ ਕਰਕੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ।
ਕਬੱਡੀ 'ਚ ਵੀ।
ਫਿਰ ਅੱਛਾ, ਬੱਚੇ ਵੱਲੋਂ ਆਪਣੇ ਟੀਚਰ ਨੂੰ ਮਾਣ ਦਿੰਦੇ ਹੋਏ ਪਲੀਜ਼ ਕੁਲਦੀਪ ਮੈਮ ਸਟੇਜ ਤੇ ਆ ਜਾਓ।
ਉਹ ਪਾ ਮੈਨੂੰ ਵੀ ਕਰਦੀ ਜਵਾਬ।
ਬਾਕੀ 9th ਏ, ਇਹ ਵੀ ਬੱਚੀ ਆਲਰਾਊਂਡਰ ਹੈ।
ਭਿੰਦਰ,
ਰਾਜਦੀਪ ਦੇ ਮਦਰ ਨੂੰ ਵੀ ਰਿਕੁਐਸਟ ਹੈ, ਪਲੀਜ਼ ਸਟੇਜ ਤੇ ਆ ਜਾਓ।
ਉਹ ਖਿੱਚਣ ਤੇ ਡਿਆ ਭਿੰਦਰ, ਤੁਸੀਂ ਇੰਨੇ ਜਣੇ ਫੋਟੋਆਂ ਖਿੱਚੀ ਜਾਣ ਡੇ।
ਨਹੀਂ, ਵੀਡੀਓ ਬਣਾ ਰਿਹਾ
ਬਾਕੀ ਪਲੱਸ 1 ਸਾਇੰਸ ਏ ਦਾ
ਕੌਣ?
ਮੈਂ।
ਰਿਜ਼ਲਟ ਬੱਚੇ ਜਿਹੜੇ
ਭਿੰਦਰ।
ਛੋਟੇ ਬੱਚੇ ਤੇ ਜਿਹੜੇ ਬੱਚੇ ਬੈਠੇ ਆ, ਕਲੈਪਿੰਗ ਕਰੋ ਕਿਉਂਕਿ ਇਹ ਤੁਹਾਡੇ ਪੇਰੈਂਟਸ ਸਟੇਜ ਤੇ ਆ ਜਾਣ। ਕੀ ਹੈ ਰੋਜ਼ਦੀਪ ਕੌਰ ਦੇ ਪੇਰੈਂਟਸ ਪਲੀਜ਼ ਸਟੇਜ ਤੇ ਆ ਜਾਣ।
ਅਗਲਾ ਬੱਚਾ ਰੈਡੀ ਰਹੇ। ਸੈਕਿੰਡ ਪੋਜੀਸ਼ਨ ਹੈ ਨਵਦੀਪ ਕੌਰ, 87.8%। ਨਵਦੀਪ ਕੌਰ, ਡਾਟਰ ਆਫ ਸੁਖਵਿੰਦਰ ਸਿੰਘ ਰਹਿਣ। ਬਾਕੀ ਜਿਹੜੇ ਬੱਚੇ ਇਨਾਮ ਲੈ ਰਹੇ, ਉਹਨਾਂ ਦੀ ਹੌਸਲਾ ਅਫਜ਼ਾਈ ਹੁੰਦੀ ਰਹੇ। ਧੰਨਵਾਦ ਜੀ। Second position Navdeep Kaur. First position ਹੈ ਕਿਰਨਦੀਪ ਕੌਰ, ਡਾਟਰ ਆਫ ਪਰਮਜੀਤ ਸਿੰਘ, 93। ਪ੍ਰਿੰਸ ਬੇਟੀ ਬੈਠ ਜਾਓ। ਸੈਕਿੰਡ ਪੋਜੀਸ਼ਨ ਹੈ ਪਲਵਿੰਦਰ ਕੌਰ, ਡਾਟਰ ਆਫ ਜਸਵੰਤ ਸਿੰਘ, 72%। ਫਸਟ ਪੋਜੀਸ਼ਨ ਹੈ ਸਹਿਜਪ੍ਰੀਤ ਕੌਰ, ਡਾਟਰ ਆਫ ਸਰਬਜੀਤ। ਪਲੱਸ 1 ਡੀ ਦੇ ਵਿੱਚ ਜਿਹੜੇ ਵਿਦਿਆਰਥੀ ਪਾਸ ਨੇ, ਮੈਂ ਉਹਨਾਂ ਦੇ ਨਾਮ ਬੋਲ ਰਹੀ ਹਾਂ। ਪ੍ਰਭਜੋਤ ਸਨ ਆਫ ਸਰਵੀਨ, ਰਾਜਵਿੰਦਰ ਕੌਰ। ਵੇਖਦੇ ਹੋਏ ਗੁਰਮੀਤ ਸਰ ਵੱਲੋਂ ਇਹਨੂੰ ਸਪੈਸ਼ਲ ਇਨਾਮ ਦਿੱਤਾ ਜਾ ਰਿਹਾ, ਕੰਸੋਲੇਸ਼ਨ ਪ੍ਰਾਈਜ਼। ਕਿ ਇਹ ਬੱਚੀ ਜਿਹੜੀ ਹੈ ਡਿਸਪਲਿਨ ਦੇ ਮਾਮਲੇ ਦੇ ਵਿੱਚ।
ਇਹ ਭੁਪਿੰਦਰ ਸਰ ਨੇ ਵੇਖਿਆ ਹੀ ਨਹੀਂ ਕਿਸੇ ਨੂੰ।
ਸੈਕਿੰਡ ਪੋਜੀਸ਼ਨ ਹੈ ਰਾਜਵਿੰਦਰ ਕੌਰ, ਡਾਟਰ ਆਫ ਸੁਰਜੀਤ ਸਿੰਘ।
ਭੁਪਿੰਦਰ ਸਰ ਦਾ ਬਣਦਾ ਸੀ ਰੋਲ, ਇਹਨੇ ਬੈਠੇ ਰਹਿਣ।
ਪੇਰੈਂਟਸ ਸਟੇਜ ਤੇ ਆ ਜਾਣ ਨਾਲ ਬੱਚੀ ਦੇ।
ਮੈਂ ਗੱਲ ਪੇਪਰ ਲੈਣ ਗਿਆ ਸੀ, ਮੰਨਦਾ ਵਾਂ।
ਪ੍ਰੀਤ ਕੌਰ, ਡਾਟਰ ਆਫ ਪ੍ਰਗਟ ਸਿੰਘ।
ਕਰੋ ਸਰ, ਕਰੋ ਕਰੋ।
ਇਹ ਆਪਣੇ ਇੰਚਾਰਜ ਦੇ ਨਾਲ ਹੀ ਰਹੇਗੀ।
ਗੁੱਡ, ਸ਼ਾਬਾਸ਼। ਤਿੰਨ ਤਿੰਨ। ਟਰੋਫੀ ਫਾੜੀ ਸਰ।
ਇਨਾਮ ਜ਼ਿਆਦਾ।
ਹਾਂ ਹਾਂ, ਆ ਤੇ ਜਾਓ, ਓਏ ਆ ਜਾਓ, ਉਹ ਆ ਜਾਓ, ਆ ਜਾਓ।